ਹਨੀ ਜਿਹੜਾ ਬਰਸਾਲਪੁਰੀਆ, ਉਹ ਇਸ ਕਬੱਡੀ ਕੱਪ ਦਾ ਬੈਸਟ ਸਟਾਪਰ ਹੈ।
ਹੈਲੋ।
ਇਸ ਮੁਕਾਬਲੇ ਦੇ ਵਿੱਚ ਸ਼ੇਰੇ ਨੇ ਕਹਿੰਦੇ ਵੀ ਗਿਆਰਾਂ ਕਬੱਡੀਆਂ ਪਾਈਆਂ ਤੇ ਉਹਦੇ ਸੱਤ ਪੁਆਇੰਟ ਹੈ। ਸੰਦੀਪ ਵਿਦੇਸ਼ੇ ਨੇ ਵੀ ਗਿਆਰਾਂ ਕਬੱਡੀਆਂ ਪਾਈਆਂ ਤੇ ਉਹਦੇ ਨੌਂ ਪੁਆਇੰਟ ਹੈ। ਇਸ ਕਰਕੇ ਸੰਦੀਪ ਵਿਦੇਸ਼ਾ ਜਿਹੜਾ ਉਹ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਹੈ। ਤਾੜੀਆਂ ਮਾਰ ਦਿਓ ਸੰਦੀਪ ਵਿਦੇਸ਼ੇ ਲਈ। ਉਧਰ ਹਨੀ ਜਿਹਨੂੰ ਤਾਊ ਵੀ ਕਹਿੰਦੇ ਆ, ਉਹਦੇ ਦੋ ਜੱਫੇ ਹੈ, ਉਹ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਸਟਾਪਰ ਹੈ। ਹਨੀ ਤਾਊ ਅੱਜ ਦੇ ਇਸ ਕਬੱਡੀ ਕੱਪ ਦਾ ਜਿਹੜਾ ਬੈਸਟ ਸਟਾਪਰ ਹੈ।
ਹੈਲੋ। ਸੋ ਤਰਨਜੀਤ ਸਿੰਘ ਜੀ ਘੋਲੂ, ਉਹਨਾਂ ਦਾ ਸਨਮਾਨ ਕੀਤਾ ਜਾਣਾ ਸਟੇਜ ਤੇ ਆਉਣ ਜੀ।
ਸਰਦਾਰ ਜਸਵੰਤ ਸਿੰਘ ਜੀ ਬਰਸਾਲਪੁਰ ਵਾਲੇ ਪੰਜ ਸੌ ਰੁਪਏ ਹਨੀ ਦੇ ਲਈ ਮਾਨ ਸਨਮਾਨ ਕਰ ਰਹੇ ਹੈ।
ਇਨਾਮ ਵੰਡਣੇ ਆ ਜੀ ਤੇ ਸਾਡੇ ਕੋਚ ਦਵਿੰਦਰ ਸਿੰਘ ਜੀ ਉਹ ਵੀ ਸਟੇਜ ਤੇ ਆਉਣ ਜੀ।
ਬਹੁਤ ਬਹੁਤ ਧੰਨਵਾਦ।
ਖਿਡਾਰੀਆਂ ਦਾ ਸਨਮਾਨ ਕੀਤਾ ਜਾਣਾ ਹੈ। ਤਰਨਜੀਤ ਸਿੰਘ ਜੀ ਘੋਲੂ ਉੱਘੇ ਕਬੱਡੀ ਪ੍ਰਮੋਟਰ, ਤੇ ਦੋਹੇ ਟੀਮਾਂ ਨੂੰ ਬੇਨਤੀ ਆ ਕਿ ਲਾਗੇ ਆ ਜਾਣ ਸਟੇਜ ਦੇ ਤਾਂ ਕਿ ਇਨਾਮਾਂ ਦੀ ਵੰਡ ਕੀਤੀ ਜਾ ਸਕੇ। ਕਬੱਡੀ ਕੋਚ ਦਵਿੰਦਰ ਸਿੰਘ ਜੀ ਤੇ ਤਰਨਜੀਤ ਸਿੰਘ ਜੀ ਘੋਲੂ ਟੀਮਾਂ ਦਾ ਸਨਮਾਨ ਕਰਨਗੇ। ਬਹੁਤ ਹੀ ਫਸਵੇਂ ਮੁਕਾਬਲੇ, ਬਹੁਤ ਹੀ ਵਧੀਆ ਮੈਚ। ਸੁੱਖੀ ਬੂਰ ਮਾਜਰੇ ਤੋਂ ਜੇ ਕਿਤੇ ਆਵਾਜ਼ ਸੁਣਦੇ ਆ, ਉਹਨਾਂ ਦੇ ਸਾਥੀ ਟੈਂਟ ਦੇ ਪਿੱਛੇ ਉਹਨਾਂ ਦੀ ਵੇਟ ਕਰਦੇ ਆ। ਸੁੱਖੀ ਬੂਰ ਮਾਜਰੇ ਤੋਂ ਉਹ ਮਿਲ ਲੈਣ ਜਾ ਕੇ। ਬਹੁਤ ਵਧੀਆ, ਬਹੁਤ ਬਹੁਤ ਵਧਾਈਆਂ ਪ੍ਰਬੰਧਕਾਂ ਨੂੰ ਤੇ ਪਤਵੰਤੇ ਸੱਜਣਾ ਨੂੰ, ਸਾਥੀ ਮਿੱਤਰਾਂ ਨੂੰ, ਜਿਨ੍ਹਾਂ ਦੀ ਬਦੌਲਤ ਟੂਰਨਾਮੈਂਟ ਨੇਪਰੇ ਚੜ੍ਹਿਆ। ਆਉਂਦੇ ਸਾਲ ਇਸ ਤੋਂ ਵੀ ਵਧੀਆ ਟੂਰਨਾਮੈਂਟ ਆਪ ਨੂੰ ਦੇਖਣ ਨੂੰ ਮਿਲਣਗਾ। ਸੋ ਬਰਸਾਲਪੁਰ ਦੀ ਟੀਮ ਜੇਤੂ ਹੈ, ਉਪ ਜੇਤੂ Chamkaur Sahib ਦੀ ਟੀਮ ਹੈ, ਹਰੀ ਬੈਸਟ ਜਾਫੀ ਹੈ ਤੇ ਵਿਦੇਸ਼ਾਂ ਬੈਸਟ ਰੇਡਰ ਹੈ। ਤਰਨਜੀਤ ਸਿੰਘ ਜੀ ਕੋਲੂ ਤੇ ਕਬੱਡੀ ਕੋਚ ਦੋ ਟੀਮਾਂ ਦਾ ਸਨਮਾਨ ਕਰਨਗੇ।
ਇੱਥੇ ਆ, ਇੱਥੇ ਆ, ਕਿੱਥੇ ਆ ਖਿੱਚਣ ਵਾਲਾ? ਉਹ ਖੜਾ ਹੋਇਆ।
ਹਾਂਜੀ, ਇਨਾਮਾਂ ਦੀ ਵੰਡ ਹੋਣ ਜਾ ਰਹੀ ਹੈ। ਸੋ ਦੂਜੇ ਨੰਬਰ ਤੇ ਜੋ ਟੀਮ ਆਈ ਹੈ Chamkaur Sahib ਦੀ, ਉਹਨਾਂ ਦੇ ਕਪਤਾਨ ਸਾਹਿਬ ਤੇ ਟੀਮ ਨੂੰ ਬੇਨਤੀ ਆ ਕਿ ਆਪਣਾ ਸਨਮਾਨ ਲੈਣ ਜੀ। ਅੱਜ ਦੇ ਟੂਰਨਾਮੈਂਟ ਦੀ ਉਪ ਜੇਤੂ ਟੀਮ Chamkaur Sahib, ਉਹ ਆਪਣਾ ਸਨਮਾਨ ਹਾਸਲ ਕਰਨ ਜੀ। ਤਰਨਜੀਤ ਸਿੰਘ ਜੀ। ਹਾਂਜੀ ਜੀਤਾ ਜੀ।
ਫਸਟ।
ਆ ਜੀਤਾ ਜੀ ਨੂੰ ਬੇਨਤੀ ਹੈ ਕਿ ਸਟੇਜ ਤੇ ਆਉਣ ਜੀ।
ਫਸਟ ਫਸਟ ਬਰਸਾਲਪੁਰ।
ਆਜੋ, ਦੂਜੇ ਨੰਬਰ ਤੇ ਟੀਮ ਆਈ ਹੈ Chamkaur Sahib, ਉਹਨਾਂ ਦਾ ਸਨਮਾਨ ਹੋਣ ਜਾ ਰਿਹਾ ਹੈ। ਜੀ।
ਅੱਛਾ, ਫਸਟ ਜਾਣ ਵਾਲੇ। ਫਸਟ ਬਰਸਾਲਪੁਰ।
ਪਹਿਲੇ ਨੰਬਰ ਤੇ ਟੀਮ ਆਈ ਹੈ ਬਰਸਾਲਪੁਰ, ਲੱਖ ਲੱਖ ਵਧਾਈਆਂ। ਉਹ ਵੀ ਤਰਨਜੀਤ ਸਿੰਘ ਕੋਲੂ ਤੇ ਕਬੱਡੀ ਕੋਚ ਦਵਿੰਦਰ ਸਿੰਘ ਜੀ ਤੋਂ ਆਪਣਾ ਸਨਮਾਨ ਹਾਸਲ ਕਰਨ। ਅੱਜ ਦੇ ਟੂਰਨਾਮੈਂਟ ਦੀ ਜੇਤੂ ਟੀਮ ਹੈ ਬਰਸਾਲਪੁਰ, ਉਹਨਾਂ ਦਾ ਸਨਮਾਨ ਹੋ ਰਿਹਾ ਜੀ। ਬਹੁਤ ਹੀ ਵਧੀਆ ਮੈਚ ਦੇਖਣ ਨੂੰ ਮਿਲਿਆ, ਫਾਈਨਲ ਮੁਕਾਬਲਾ।
ਹਾਂਜੀ, ਇਸ ਤੋਂ ਬਾਅਦ
ਬੈਸਟ ਰੇਡਰ ਤੇ ਬੈਸਟ ਸਟਾਪਰ,
ਬੈਸਟ ਰੇਡਰ ਇਸ ਟੂਰਨਾਮੈਂਟ ਦਾ ਹਨੀ, ਸੌਰੀ ਬੈਸਟ, ਹਾਂਜੀ
ਬੈਸਟ ਰੇਡਰ ਹਨੀ ਤਾਊ,
ਬੈਸਟ ਰੇਡਰ ਸੰਦੀਪ ਦੇਸ਼ਾ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਹਾਸਲ ਕਰਨ।
ਸੰਦੀਪ ਦੇਸ਼ਾ।
ਸੰਦੀਪ ਦੇਸ਼ਾ ਇਸ ਟੂਰਨਾਮੈਂਟ ਦਾ ਬੈਸਟ ਰੇਡਰ ਹੈ।
ਬੈਸਟ। ਆਓ ਜੀ ਪਟਵਾਰੀ ਸਾਹਿਬ, ਵਧਾਈਆਂ ਤੁਹਾਨੂੰ ਪਟਵਾਰੀ ਸਾਹਿਬ।
ਬਹੁਤ ਬਹੁਤ ਵਧਾਈਆਂ। ਉਹਨਾਂ ਦੇ ਪਿਤਾ ਜੀ ਪਟਵਾਰੀ ਸਤਪਾਲ ਸਿੰਘ ਜੀ ਸਨਮਾਨ ਹਾਸਲ ਕਰ ਰਹੇ ਨੇ। ਇਸ ਟੂਰਨਾਮੈਂਟ ਦਾ ਬੈਸਟ ਰੇਡਰ ਸੰਦੀਪ ਦੇਸ਼ਾ, ਬਹੁਤ ਵਧੀਆ ਕਬੱਡੀਆਂ ਪਾਈਆਂ। ਉਹਨਾਂ ਦੇ ਫਾਦਰ ਸਾਹਿਬ ਵੀ ਸਨਮਾਨ ਹਾਸਲ ਕਰ ਰਹੇ ਨੇ। ਇਕਵੰਜਾ ਸੌ ਰੁਪਿਆ ਬੈਸਟ ਰੇਡਰ ਬਤੌਰ ਇਨਾਮ ਹਾਸਲ ਕਰ ਰਹੇ ਨੇ।
Best stopper.
ਹਾਂਜੀ, ਬੈਸਟ ਸਟਾਪਰ ਹਨੀ ਇਸ ਟੂਰਨਾਮੈਂਟ ਦਾ।
ਅਤੇ ਉਹਨਾਂ ਤੋਂ ਬਾਅਦ ਗੁਰਜੀਤ ਮੰਗੀ ਨੂੰ ਇੱਕੀ ਸੌ ਰੁਪਏ ਜਿਹੜਾ ਸਪੈਸ਼ਲ ਇਨਾਮ ਹੈ ਸਰਦਾਰ ਤਰਨਜੀਤ ਸਿੰਘ ਜੀ ਘੋਲੂ ਬੱਲੋ ਮਾਜਰਾ, ਤਰਨਜੀਤ ਘੋਲੂ ਬੱਲੋ ਮਾਜਰੇ ਵੱਲੋਂ। ਗੁਰਜੀਤ ਮੰਗੀ ਕਿੱਧਰ ਆ ਬਈ? ਉਹ ਆ ਨੌਜਵਾਨਾ, ਸਰਦਾਰ ਕੇਸਰ ਸਿੰਘ ਦਾ ਬੇਟਾ ਬਾਈ ਤਰਨਜੀਤ ਘੋਲੂ ਵੱਲੋਂ ਸਪੈਸ਼ਲ ਜਿਹੜਾ ਇਨਾਮ ਇਸ ਨੌਜਵਾਨ ਨੂੰ ਦਿੱਤਾ ਜਾ ਰਿਹਾ ਹੈ। ਸਰਦਾਰ ਤਰਨਜੀਤ ਸਿੰਘ ਜੀ ਘੋਲੂ ਬੱਲੋ ਮਾਜਰਾ, ਜਿਨ੍ਹਾਂ ਵੱਲੋਂ ਗਿਆਰਾਂ ਹਜ਼ਾਰ ਰੁਪਏ ਦਾ ਵੱਡਾ ਯੋਗਦਾਨ ਵੀ ਹੈ।
ਇੱਕ ਇੱਕ ਦੋ ਹੋਰ ਸਨਮਾਨ ਹੋਣੇ ਆ ਜੀ। ਜੀਤਾ ਕਕਰਾਲੀ ਜੀ ਦਾ ਸਨਮਾਨ ਕੀਤਾ ਜਾਣਾ ਹੈ, ਸੋ ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਹਾਸਲ ਕਰਨ। ਤਰਨਜੀਤ ਸਿੰਘ ਭੋਲੂ ਤੇ ਕਬੱਡੀ ਕੋਚ ਦਵਿੰਦਰ ਸਿੰਘ ਜੀ ਉਹਨਾਂ ਦਾ ਸਨਮਾਨ ਕਰਨਗੇ। ਜੀਤਾ ਕਕਰਾਲੀ, ਕੁਲਵਿੰਦਰ ਸਿੰਘ ਡੀਪੀ ਮਾਣੇ ਮਾਜਰਾ, ਕੁਲਵਿੰਦਰ ਸਿੰਘ ਡੀਪੀ ਮਾਣੇ ਮਾਜਰਾ, ਉਹਨਾਂ ਦਾ ਸਨਮਾਨ ਹੋਣਾ ਜੀ। ਹਰਦੀਪ ਸੰਧੂਆ, ਇਹਨਾਂ ਨੇ ਸਕੋਰਰ ਦੀ ਜ਼ਿੰਮੇਵਾਰੀ ਨਿਭਾਈ ਹੈ। ਆ kabaddi ਤਿੰਨ ਸੌ ਪੈਂਹਠ ਤੋਂ ਆਏ ਨੇ ਜੀ, ਜਿਹਦਾ ਲਾਈਵ ਚੱਲ ਰਿਹਾ, ਉਹਨਾਂ ਦਾ ਵੀ ਸਨਮਾਨ ਹੋਣਾ ਹੈ। ਖਾਲਸਾ ਸਟੂਡੀਓ ਵੀ ਆਪਣਾ ਸਨਮਾਨ ਹਾਸਲ ਕਰਨ ਜੀ। ਹਾਂਜੀ, ਮੇਰਾ ਵੀ ਸਨਮਾਨ ਹੋਣਾ ਹੈ।
ਉਹ ਆ
ਤੁਸੀਂ ਫੜ ਲਿਆ ਜੀ?
ਹੈਗਾ ਮੈਂ ਹਾਂ ਮੈਂ
ਹਾਂ, ਜੀਤਾ ਕੁਲਵਿੰਦਰ ਸਿੰਘ ਹੋ ਲਿਆ, ਹਰਦੇ ਪ੍ਰਿਤਪਾਲ ਸਿੰਘ।
ਪਾਣੀ ਪਿਲਾਉਣ ਵਾਲੇ ਮੁੰਡੇ ਨੂੰ ਵੀ ਦੇਣਾ ਜੀ ਸਨਮਾਨ, ਪਾਣੀ ਪਿਲਾਉਣ ਵਾਲੇ ਮੁੰਡੇ ਨੂੰ।
ਕਬੱਡੀ ਕੋਚ ਦਾ ਕਬੱਡੀ ਕੋਚ ਦਾ ਹੋ ਗਿਆ।
ਹਾਂਜੀ ਹਾਂ, ਕੋਚ ਸਾਹਿਬ ਦਾ ਗਰਾਊਂਡ 'ਚ ਕਰ ਸਕਦਾ।
ਅੱਛਾ ਜੀ,
ਪ੍ਰਿਤਪਾਲ ਸਿੰਘ ਬੋਲਦੇ ਜੀ। ਇੱਕ ਕਬੱਡੀ ਤਿੰਨ ਸੌ ਪੈਂਹਠ ਵਾਲਿਆਂ ਦਾ ਬੋਲਦੇ ਹੋ।
ਉਹ ਤਾਂ ਤਿੰਨ ਸੌ ਪੈਂਹਠ ਵਾਲਾ ਦਾ ਹੋ ਗਿਆ।
ਖਾਲਸਾ ਸਟੂਡੀਓ, ਖਾਲਸਾ ਸਟੂਡੀਓ ਵਾਲੇ, ਖਾਲਸਾ ਸਟੂਡੀਓ।
ਕਿਹੜਾ
ਖਾਲਸਾ ਸਟੂਡੀਓ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਣਾ ਸਨਮਾਨ ਲੈ ਲੈਣ। ਖਾਲਸਾ ਸਟੂਡੀਓ।
ਆਰ ਨੂੰ ਵੀ ਦੇ ਦਵਾਂ ਫਿਰ, ਟੈਂਟ ਵਾਲਿਆਂ ਨੂੰ ਦੇ ਦਈਏ।
ਹੈਂ, ਟੈਂਟ ਵਾਲਿਆਂ ਨੂੰ ਕਰ ਦਿਓ। ਹਾਂ ਜੀ।
ਦਸ਼ਮੇਸ਼ ਟੈਂਟ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਣਾ ਇੱਕ ਸਨਮਾਨ ਲੈ ਲੈਣ। ਦਸ਼ਮੇਸ਼ ਸਾਊਂਡ ਸਰਵਿਸ।
ਉਹ ਬੋਲਦੇ ਆ, ਉਹ ਟਰਾਫੀਆਂ ਚੈੱਕ ਕਰਨ ਗਿਆ ਬਾਈ। ਜੇ ਟਰਾਫੀਆਂ ਘੱਟ ਗਈਆਂ ਉਹ ਵੀ ਦੇਖਣਾ ਪੈਂਦਾ।
ਪੰਮਾ ਕੋਚ ਬਜੇੜੀ।
ਤਿੰਨ ਹੈਗੇ।